ਜਿਹੜੀ ਸਾਨੂੰ ਸਮੱਸਿਆ ਆ ਰਹੀ ਹੈ।
ਠੀਕ ਹੈ ਜੀ।
ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਸਾਰੇ ਸਰਪੰਚਾਂ ਵੱਲੋਂ, ਤੁਸੀਂ ਸਾਡੀ ਸਮੱਸਿਆ ਨੂੰ ਸੁਣਨ ਲਈ, ਲੋਕਾਂ ਤੱਕ ਪਹੁੰਚਾਉਣ ਲਈ ਕਿ ਸਾਡੀ ਜੋ ਆਵਾਜ਼ ਹੈ ਸਰਕਾਰ ਤੱਕ ਪਹੁੰਚ ਸਕੇ, ਤੁਸੀਂ ਸਾਨੂੰ ਕਵਰ ਕਰਨ ਲਈ ਪਹੁੰਚੇ। ਪਹਿਲਾਂ ਬਹੁਤ ਧੰਨਵਾਦ ਬਾਈ ਜੀ ਤੁਹਾਡਾ। ਇਹ ਜਿਹੜਾ ਹੁਣ ਇਹਦੇ ਨਵਾਂ ਨੋਟੀਫਿਕੇਸ਼ਨ ਮਤਲਬ ਆਉਣ ਵਾਲੇ ਦਿਨਾਂ 'ਚ ਜਾਰੀ ਹੋ ਜਾਊਗਾ, ਜਿਹੜਾ ਬਲਾਕ ਪੱਖੋਵਾਲ ਸਾਡਾ ਹਲਕਾ ਦਾਖਾ ਪੈਂਦਾ, ਤੇ ਬਾਈ ਜੀ ਸਾਨੂੰ ਜੋੜ ਰਹੇ ਆ ਸਿੱਧਵਾਂ ਬੇਟ ਬਲਾਕ ਨਾਲ।
ਨੇੜੇ ਨੂੰ ਆਏ ਪੁੱਤ। ਠੀਕ ਹੈ ਜੀ।
ਸਿੱਧਵਾਂ ਬੇਟ ਬਲਾਕ ਨਾਲ ਜੋੜ ਰਹੇ ਆ ਜੀ।
ਠੀਕ ਹੈ ਜੀ।
ਤੁਸੀਂ ਮੇਰਾ ਪਿੰਡ ਲਾ ਲਓ, ਮਾਲਵੇ ਦਾ ਮਸ਼ਹੂਰ ਪਿੰਡ ਹੈ ਜੀ ਛਪਾਰ।
ਹਾਂਜੀ, ਮੇਲਾ ਲੱਗਦਾ ਤੁਹਾਡੇ ਸਰ।
ਤੁਸੀਂ ਗੂਗਲ ਮੈਪ ਤੇ ਕੱਢ ਕੇ ਦੇਖੋ।
ਬਿਲਕੁਲ ਜੀ।
ਮੇਰੇ ਪਿੰਡ ਤੋਂ ਸਿੱਧਵਾਂ ਬੇਟ 1 ਘੰਟਾ ਤੇ 25 ਮਿੰਟ ਦਾ ਰਾਹ ਦਿਖਾ ਰਿਹਾ ਜੀ।
ਬਿਲਕੁਲ ਜੀ।
ਸਰਪੰਚ ਨੇ ਕੋਈ ਮਤਾ ਪਾਇਆ, ਕੋਈ ਡਿਵੈਲਪਮੈਂਟ ਕਰਾਉਣੀ ਹੈ, ਮੈਂ ਕੋਈ ਕੰਮ ਕਰਾਉਣਾ, ਮੈਂ ਮਤਾ ਪਾਇਆ, ਬੀਡੀਓ ਸਾਹਿਬ ਤੋਂ ਪ੍ਰਵਾਨਗੀ ਲੈਣੀ ਆ।
ਬਿਲਕੁਲ ਜੀ।
ਪਹਿਲਾਂ ਤਾਂ ਬਾਈ ਜੀ ਮੈਂ 1.5 ਘੰਟਾ ਜਾਊਂਗਾ, 1.5 ਘੰਟਾ ਆਉਣ ਦਾ, 3 ਘੰਟੇ ਖਰਾਬ ਹੋ ਗਏ ਜੀ।
ਬਿਲਕੁਲ ਜੀ, ਬਿਲਕੁਲ।
ਗਾਹਾਂ ਇਹ ਹੈ ਕਈ ਵਾਰ ਅਫਸਰ ਨਹੀਂ ਬੈਠਾ ਹੁੰਦਾ ਜੀ, ਠੀਕ ਹੈ।
ਬਿਲਕੁਲ ਜੀ।
ਮੁੱਖ ਦੀ ਗੱਲ ਇਹ ਹੈ ਵੀ ਇੱਕ ਪਾਸੇ ਤਾਂ ਸਰਕਾਰ ਇਹ ਕਹਿ ਰਹੀ ਹੈ ਵੀ ਅਸੀਂ ਤਾਂ ਘਰ ਘਰ ਆ ਕੇ ਸੇਵਾਵਾਂ ਦੇ ਰਹੇ ਹਾਂ।
ਬਿਲਕੁਲ ਜੀ, ਬਿਲਕੁਲ।
ਠੀਕ ਹੈ, ਤੁਸੀਂ ਥਾਂ ਥਾਂ ਫਲੈਕਸ ਦੇਖੋ ਸਰਕਾਰ ਦੇ ਕਿ ਅਸੀਂ ਕੋਈ ਵੀ ਸੇਵਾ ਲੋਕਾਂ ਨੂੰ ਚਾਹੀਦੀ ਹੈ, ਵੀ ਸਰਕਾਰ ਤੁਹਾਡੇ ਦੁਆਰ, ਉਹ ਨਾਅਰਾ ਮਾਰ ਰਹੇ ਨੇ।
ਬਿਲਕੁਲ ਜੀ।
ਇੱਕ ਸਾਡੀ ਜਿਹੜੀ ਪੰਚਾਇਤਾਂ ਨੇ, ਸਾਨੂੰ ਬਾਈ ਜੀ 1.5 ਘੰਟੇ ਦਾ ਰਾਹ ਕਵਰ ਕਰਕੇ ਜਾਣਾ ਪੈਣਾ।
ਬਿਲਕੁਲ, ਬਿਲਕੁਲ ਜੀ।
ਉਹ ਤੋਂ ਬਿਨਾਂ ਬਈ ਸਾਨੂੰ ਜਿਹੜੀ ਵੱਡੀ ਪ੍ਰੋਬਲਮ ਆਉਣੀ ਹੈ, ਚਲੋ ਅਸੀਂ ਜਾ ਆਵਾਂਗੇ, ਕੋਈ ਗੱਲ ਨਹੀਂ, ਆਪਦੇ ਪਿੰਡ ਲਈ ਸਭ ਕੁਝ ਕਰਨਾ ਹੀ, ਜਾ ਆਵਾਂਗੇ।
ਠੀਕ ਹੈ ਜੀ।
ਜ਼ਿਆਦਾਤਰ ਪਿੰਡਾਂ 'ਚ ਸਾਡੀਆਂ ਭੈਣਾਂ ਸਰਪੰਚ ਬਣੀਆਂ ਨੇ।
ਬਹੁਤ ਬਿਲਕੁਲ ਜੀ, ਬਿਲਕੁਲ।
ਤੁਸੀਂ ਇੱਕ ਪਰਸਨਲੀ ਸੋਚੋ ਵੀ ਉਹਨਾਂ ਦਾ ਜਾਣਾ ਕਿੰਨਾ ਔਖਾ ਜੀ ਸਰਪੰਚ।